ਨਾ ਕੀ ਲੱਗਦਾ।
ਹੂੰ ਹੂੰ।
ਤੇ ਮੈਂ ਤਾਂ ਕਿਹਾ ਸੀ, ਮੈਂ ਕਿਹਾ ਕੋਈ ਨਹੀਂ ਕਹੂੰਗਾ ਕਿਸੇ ਦਿਨ ਆਵਾਂਗੇ।
ਕੋਈ ਨਹੀਂ ਕੋਈ ਨਹੀਂ, ਮਾਰਾਂਗੇ ਚੱਕਰ, ਗਏ ਨਾ ਉਧਰ ਨੂੰ ਤੇ ਫਿਰ ਆਵਾਂਗੇ।
ਠੀਕ। ਕੱਟ ਲੈ।
ਚੱਲ ਕਰਕੇ ਪੁੱਛ ਲਈ ਹਾਲ ਚਾਲ ਰਾਜੀ ਬਾਜੀ।
ਚਲੋ ਕੋਈ ਨਹੀਂ, ਮੈਂ ਕਰਦੀ ਹਾਂ।
ਤੇ ਪੇਪਰ ਤੇਰਿਆਂ ਦਾ ਕਿੱਦਾਂ ਵਾ?
ਹਾਂਜੀ ਠੀਕ।
ਚੱਲ ਜੋਤ।
ਮੇਰਾ ਇਰਾਦਾ ਮੈਂ ਫੋਨ ਕਰ ਲਾਂ ਦੀਦੀ ਨੂੰ, ਐਵੇਂ ਮਨ ਚ ਹੋਰ ਤਰ੍ਹਾਂ ਹੋਈ ਜਾਣ ਡਿਆ ਵਾ।
ਚੱਲ ਕਰ ਲੈ, ਮੈਨੂੰ ਵੀ ਹੋਣ ਡਿਆ ਵਾ।
ਚੱਲ ਮੇਰਾ ਪੁੱਤ, ਤੂੰ ਪੜ੍ਹ ਬਾਹਰ ਜਾ ਕੇ।
ਮੰਮਾ, ਦੀਦੀ ਦਾ ਫੋਨ ਨਹੀਂ ਆਇਆ?
ਲਵਲੀ ਨੂੰ ਫੋਨ ਕਰ ਦੇਣਾ ਵਾ, ਜਾਣ ਕੇ ਆਵਾਜ਼ ਮਾਰ ਕੇ ਲੈ ਜਾਊਗਾ ਸਾਨੂੰ।
ਚੱਲ ਵੇਖਦੇ ਆ ਕੀ ਕਰਦਾ ਕੀ ਹੈ?
ਵੇਖ ਲਾ ਚੌਂਕੇ ਦਾ ਕੰਮ, ਆਊਗਾ ਫੋਨ ਜਾਂ ਮਾਰੂਗਾ ਆਵਾਜ਼ ਤੇ ਚੱਲ ਜਾਗੇ ਫਿਰ।
ਚਲੋ।
ਇੰਨਾ ਟਾਈਮ ਉਹ ਤਿੰਨ ਦੋ ਇੱਕ ਤੇ ਉਸੇ ਵੇਲੇ ਆ ਜੀ ਨਾ, ਤਤੀ ਤਤੀ ਮੂੰਹ 'ਚ ਪਾ ਦੀ।
ਠੀਕ ਠਾਕ।
ਕੋਈ ਅਸੀਂ ਵੀ ਇੱਕ ਦਿਨ ਬੈਠੇ ਸੀ ਲਾ।
ਉਹ ਲੱਗਦਾ ਲਵਲੀ ਆ ਹੀ ਗਿਆ ਵਾ ਤੇ।
ਆਹੋ ਤਾਈ ਜੀ, ਆ ਜਾਓ ਫਿਰ ਤੁਸੀਂ ਵੀ।
ਚੱਲ ਪੁੱਤ, ਆ ਗਈ ਮੈਂ।
ਕੀ ਆ?
ਸੋਚਣਾ।
ਹੁਣ ਵੇਖੋ ਵੀ ਜੇ ਤਾਂ ਤੁਹਾਡੇ ਮੰਮੀ ਡੈਡੀ ਹੁੰਦੇ, ਅਸੀਂ ਉਹਨਾਂ ਨਾਲ ਸਲਾਹ ਕਰਨੀ ਸੀ। ਹੁਣ ਹੈ ਤੇ ਘਰ ਦੇ ਵਿੱਚ ਬਿਜੀ ਆ ਉਹ ਵੀ, ਅਸੀਂ ਨੀ ਕਿਸੇ ਪਿੰਡ ਦੇ। ਓ ਨੋ ਨੋ ਨੋ।
ਪਿੰਡ ਦੀ ਵੋਟ ਬਣੀ ਉਹਨਾਂ ਦੀ, ਪਿੰਡ ਦੀ ਵੋਟ ਬਣੀ ਉਹਨਾਂ ਦੀ। ਕਿੱਧਰ ਨੂੰ ਚਾਹੀਦੀ?
ਚਲੋ।
ਗੱਡੀ ਕਹਿਣ ਚੱਲ ਜਾਂਦੀ ਹੈ, ਗੱਡੀ ਪਟਰੀ ਤੋਂ ਥੱਲੇ ਉਤਰ ਜਾਂਦੀ।
ਘਰ ਦੇ ਵਿੱਚ ਵੀਰ ਜੀ ਚਾਹੇ ਬਿਜੀ ਆ ਤੇ ਚਾਹੇ ਤੁਸੀਂ ਆ। ਕੀ ਕਰਦੇ ਆ ਯਾਰ? ਨਹੀਂ।
ਨਹੀਂ ਨਾ ਗਾਂਵ ਚੋਂ ਬਾਹਰ ਕੱਢ
ਹਾਂ।
ਮੇਰੀ ਗਲਤੀ ਭਾਈ, ਗਾਂਵ ਚ ਬੀਜੀ ਰਹਿ ਰਹੇ ਨੇ, ਮੇਰੀ ਗਲਤੀ ਵੀ ਕੋਈ ਨਹੀਂ।
ਬੀਜੀ ਨਾ ਕਹਿ, ਹੋਰ ਕੋ ਕਹਿ ਹੁਣ।
ਕੀ ਕਵਾਂ, ਬੀਬੀ ਕਹਦਾ?
ਮਾਸੀ ਜੀ ਕਹਿ ਦੋ। ਹਾਂ।
ਚਾਹੇ ਤੇ ਵੀਰ ਜੀ ਘਰ ਦੇ ਵਿੱਚ ਤੁਸੀਂ ਆ। ਨਹੀਂ ਨਹੀਂ ਵੀ ਆਉਣਾ ਸੀ ਵੀਰ ਜੀ, ਬਸ ਇਦਾਂ ਟਾਈਮ ਜਿਹਾ ਨਹੀਂ ਲੱਗਾ। ਸਹੀ ਗੱਲ ਹੀ ਆ। ਹਾਏ ਰੱਬਾ, ਕੀ ਕਰਦੇ ਆ ਵੀ ਅਸੀਂ ਦੱਸ ਕੀ ਹੋਣਾ ਵਾ। ਕੋਈ ਗੱਲ ਨਹੀਂ ਵੀਰ ਜੀ, ਆਵਾਂਗੇ ਆਪਾਂ।
ਓ ਯਾਰ, ਕੱਪ ਕਿੱਦਾਂ ਨੂੰ ਫੜਿਆ ਵਾ ਤੂੰ?
ਯਾਰ ਮੇਰਾ ਸੀਨ ਆਉਂਦਾ, ਮੇਰਾ ਸੀਨ ਆਉਂਦਾ। ਕੱਟੀ ਕੋਈ ਕੱਟੀ ਕੋਈ ਕਿਹੜੀ ਛੱਤੀ ਕੋਈ ਯਾਦ ਆ ਰਹੀ ਆ।
ਇੱਕ ਮਿੰਟ।
ਹੋਏ ਨਾ ਹੋਏ ਨਾ ਹੋਏ ਨਾ।
ਕੋਈ ਗੱਲ ਨਹੀਂ ਵੀਰ ਜੀ, ਅਸੀਂ ਆਵਾਂਗੇ ਪਿੰਡ ਵੀ ਕਿਸੇ ਦਿਨ ਟਾਈਮ।
ਕੱਟ ਲਾ ਪਹਿਲਾਂ ਹੁਣ ਇੱਥੇ।
ਲਵਲੀ।
ਹਾਂਜੀ।
ਰਜਿੰਦਰ ਹੁਣੀ ਕਿੱਥੇ ਗਏ ਆ?
ਪੁੱਤ, ਪੇਪਰ ਆ ਉਹਦੇ।
ਅੱਛਾ ਅੱਛਾ, ਠੀਕ ਆ।
ਉਹਦੀ ਤੇ
ਲਵਲੀ, ਪ੍ਰਾਹੁਣਾ ਕੌਣ ਆ?
ਇਹ ਰੁਪਿੰਦਰ ਦੀ ਮਾਸੀ ਦਾ ਮੁੰਡਾ ਵਾ। ਆਹੋ।
ਗੱਲ ਮੈਨੂੰ ਅਰਦਾਸ ਆ ਗਿਆ ਜੀ। ਲਵਲੀ ਜਿਹੜਾ ਲਵਲੀ।
ਆਵ ਦੇ ਮੂਡ ਚ।
ਯਾਰ ਮੂਡ ਜੀ, ਯਾਰ ਮੈਂ ਤਾਂ ਯਾਰ ਮੂਡ ਜੀ ਮੇਰਾ ਮੂਡ ਤਾਂ ਲਵਲੀ ਖਰਾਬ ਕਰਤਾ।
ਆਪਣੇ ਬੁਰਸ਼ ਨਹੀਂ ਗਿਆ।
ਮੈਂ ਤੁਹਾਡੇ ਦੰਦ ਖੱਟੇ ਕਰ ਦੇਣੇ ਸਰ।
ਸਭ।
ਨਹੀਂ ਨਹੀਂ, ਪੁੱਛਣਾ ਹੀ।
ਲਵਲੀ, ਇਹ ਮੁੰਡਾ ਕੌਣ? ਮੈਂ ਪਛਾਣਿਆ ਨਹੀਂ ਹੈ।
ਯਾਰ
ਕੋਈ ਨਹੀਂ, ਹੋਏ ਨਾ ਹੋਏ ਨਾ, ਦੁਬਾਰਾ ਕਰ।
ਲਵਲੀ, ਇਹ ਮੁੰਡਾ ਕੌਣ? ਮੈਂ ਪਛਾਣਿਆ ਯਾਰ ਇਦਾਂ ਨਾ ਕਰ।
ਨਹੀਂ ਫੇਰ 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 ਫੇਰ।
ਹਾਂ, ਠੀਕ ਠਾਕ?
ਹਾਂਜੀ, ਵਧੀਆ, ਠੀਕ ਜੀ।
ਦਾਦੀ ਦਾ ਕੀ ਹਾਲ ਆ?
ਪੁੱਤ ਹੋਰ ਪਿੰਡ ਸਭ ਠੀਕ ਠਾਕ ਆ?
ਹਾਂਜੀ, ਵਧੀਆ, ਪਿੰਡ ਠੀਕ ਜੀ ਸਾਰੇ।
ਤੇ ਮੰਮੀ ਡੈਡੀ ਨੂੰ ਲੈਂਦਾ ਨਾਲ?
ਮੰਮੀ ਜੀ ਹੈ।
ਨਹੀਂ ਪਰ ਮੈਂ
ਨਹੀਂ ਨਹੀਂ, ਇਹ- ਇਹਨਾਂ ਨੂੰ ਨਹੀਂ ਨਾ ਪਤਾ।
ਵਨ।
ਇਦਾਂ ਦੀ ਗੱਲਬਾਤ ਹੁੰਦੀ ਨਾ ਤੇ ਅਸੀਂ ਲੱਤ ਲਾਉਣੀ ਨਹੀਂ।
ਠੀਕ ਆ।
ਆਹ।
ਬਾਕੀ ਚਲੋ ਕੋਈ ਨਹੀਂ ਆ, ਬਾਕੀ ਚਲੋ ਗੱਲ ਕੋਈ ਨਹੀਂ ਆ ਤਾਈ ਜੀ, ਸਾਰੀ ਗੱਲਬਾਤ ਆਪਾਂ ਉਧਰ ਵੀ ਕਰਕੇ ਨਾ
ਕਰ ਲਈ ਇੱਕ ਵਾਰ ਤੇ ਫੇਰ ਵਾ।
ਕਿਹਾ ਤਾਂ ਮੈਂ ਹੈਗਾ ਤੇਰੇ ਹੁੰਦਿਆਂ, ਤੇ ਉਹ ਕਹਿੰਦਾ ਤਾਇਆ ਜੀ ਤੁਸੀਂ ਫਿਕਰ ਨਾ ਕਰੋ।
ਦੋ ਇੱਕ।
ਚਲੋ।
ਦੋ ਇੱਕ।
ਰਮਨ, ਤੇਰੇ ਹੁੰਦਿਆਂ ਮੈਂ ਕਿਹਾ ਤਾਂ ਹੈਗਾ ਸੀ।
ਇੱਕ।
ਕੀ ਗੱਲ ਭਾਜੀ?
ਇੱਕ ਦੋ ਇੱਕ ਦੋ ਇੱਕ।
ਅਸੀਂ ਤੇ
ਇੱਕ।
ਬਾਕੀ ਮੁਖਤਿਆਰ ਸਿੰਘ, ਇਹ ਮੈਂ ਗੱਲ ਕਹਿਤੀ ਉਹਨੂੰ।
ਹੂੰ।
ਕਿਉਂ ਹੱਸ ਗਿਆ ਮੁਖਤਾਰ? ਬਾਕੀ ਉਹਨੂੰ ਮੈਂ ਦੱਸਦਾ ਸੀ ਵੀ ਇਹ ਲਵਲੀ ਮੁਖਤਾਰ, ਮੈਂ ਦੱਸਦਾ ਸੀ ਉਹਨੂੰ ਵੀ ਅਸੀਂ ਦੇ ਲੈ ਨਹੀਂ ਸਕਦੇ ਕੁਛ ਵੀ।
ਹੂੰ। ਹਾਂਜੀ।
ਦੋ ਇੱਕ।
ਵੀਰ ਜੀ, ਮੁੰਡਾ ਤੇ ਭਲਾ ਮਾਨਸ ਹੀ।
ਫਰਜ਼ੀ ਉਹਨਾਂ ਨੂੰ ਕਹਿਣ ਦਾ।
ਹੂੰ।
ਠੀਕ ਹੈ ਕਿ ਨਹੀਂ? ਹੁਣ ਲਵਲੀ ਤੇ ਬਾਕੀ ਸੁ- ਸੁੱਟੀ ਅਸੀਂ ਸੌਰੀ
ਦੋ ਇੱਕ ਦੋ ਇੱਕ।
ਵੀਰ ਜੀ।
ਹੁਣ ਅਸੀਂ ਪੁੱਛ ਪੁੱਛਗਿੱਛ ਕਰਾਂਗੇ ਤੇ ਲਵਲੀ ਨੂੰ ਕੱਲ ਨੂੰ ਪਤਾ ਲੱਗ ਗਿਆ ਤੇ ਫਿਰ ਉਹ ਕੀ
ਦੋ ਇੱਕ।
ਫਿਰ ਉਹਦੇ ਦਿਲ ਤੇ ਕੀ ਬੀਤੇਗੀ?
ਇਹੋ ਗੱਲ ਤੇ ਵੀਰ ਜੀ ਮੈਂ ਸੋਚਦੀ ਆ ਨਾ ਵੀ ਕਦੋਂ ਬੱਸ ਆਊ ਤੇ ਕਦੋਂ ਜਾਵਾਂਗੇ।
ਹੂੰ, ਨਹੀਂ ਨਹੀਂ। ਹੋਰ ਕੀ ਆ।
ਦੋ ਇੱਕ।
ਉਹ ਨਾ ਆਪਣਾ ਮੁਖਤਾਰ ਸਿੰਘ ਜੀ, ਮੁੰਡਾ ਆਇਆ ਸੀ ਘਰ ਤੇ, ਕਿਉਂ
ਫਤਿਹ।
ਚੱਲ ਆ ਜਾਇਆ ਕਰੂਗੀ ਗੱਡੀ ਤੇ।
ਆ ਜਾਇਆ ਕਰੋ।
ਇੱਕ।
ਸਾਨੂੰ ਤੇ ਇੰਨਾ ਹੀ ਬੜਾ ਵਾ।
ਦੋ ਇੱਕ।
ਆਪ ਤੁਸੀਂ ਪੈਸੇ ਦੀ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ।
ਭੈਣ ਭਰਾ ਨਾਲ ਹੀ ਆ।
ਦੋ ਇੱਕ।
ਵਨ।
ਤੁਸੀਂ ਕਹਿ ਦੇਣ ਵੀ ਕਾਹਦਾ ਉੱਲਾ ਰੱਖਿਆ, ਉਹ ਰੱਖਿਆ ਜੀ ਡੈਡੀ ਜੀ ਤੁਹਾਡੇ ਤੋਂ ਉੱਲਾ ਹੀ ਆ, ਅਸੀਂ ਦੂਜੀ ਵੀ ਸੌਖੇ ਘਰ ਚਲ ਜੂਗੀ।
ਬਿਲਕੁਲ।
ਹਾਂ।
ਕਰਨਾ ਚਾਹੀਦਾ ਵਾ। ਤੁਸੀਂ ਜੋਣੇ
ਜੂਨੇ ਮੋੜ ਹੂੰ ਹੂੰ।
ਨਾ ਕੀ ਲੱਗਦਾ। ਤੇ ਮੈਂ ਤਾਂ ਕਿਹਾ ਸੀ, ਮੈਂ ਕਿਹਾ ਕੋਈ ਨਹੀਂ ਕਹੂੰਗਾ ਕਿਸੇ ਦਾ ਨਾਮ।
ਕੋਈ ਨਹੀਂ ਕੋਈ ਨਹੀਂ, ਮਾਰਾਂਗੇ ਚੱਕਰ, ਗਏ ਨਾ ਉਧਰ ਨੂੰ ਤੇ ਫਿਰ ਆਵਾਂਗੇ।
ਕੱਟ ਲੈ।
ਚੱਲ ਕਰਕੇ ਪੁੱਛ ਲਈ ਹਾਲ ਚਾਲ ਰਾਜੀ ਬਾਜੀ।
ਚਲੋ ਕੋਈ ਨਹੀਂ, ਮੈਂ ਕਰਦੀ ਹਾਂ।
ਤੇ ਪੇਪਰ ਤੇਰਿਆਂ ਦਾ ਕਿੱਦਾਂ ਵਾ?
ਹਾਂਜੀ ਠੀਕ।
ਚੱਲ ਜੋਤ।
ਮੇਰਾ ਇਰਾਦਾ ਮੈਂ ਫੋਨ ਕਰ ਲਾਂ ਦੀਦੀ ਨੂੰ, ਐਵੇਂ ਮਨ ਚ ਹੋਰ ਤਰ੍ਹਾਂ ਹੋਈ ਜਾਣ ਡਿਆ ਵਾ।
ਚੱਲ ਕਰ ਲੈ, ਮੈਨੂੰ ਵੀ ਹੋਣ ਡਿਆ ਵਾ।
ਚੱਲ ਮੇਰਾ ਪੁੱਤ, ਤੂੰ ਪੜ ਬਾਹਰ ਜਾ ਕੇ।
ਮੰਮਾ, ਦੀਦੀ ਦਾ ਫੋਨ ਨਹੀਂ ਆਇਆ?
ਲਵਲੀ ਨੇ ਫੋਨ ਕਰ ਦੇਣਾ ਵਾ, ਜਾਣ ਕੇ ਆਵਾਜ਼ ਮਾਰ ਕੇ ਲੈ ਜਾਊਗਾ ਸਾਨੂੰ।
ਚੱਲ ਵੇਖਦੇ ਆ ਕੀ ਕਰਦਾ ਕੀ ਹੈ?
ਵੇਖ ਲਾ ਚੌਂਕੇ ਦਾ ਕੰਮ, ਆਊਗਾ ਫੋਨ ਜਾਂ ਮਾਰੂਗਾ ਆਵਾਜ਼ ਤੇ ਚੱਲ ਜਾਂਗੇ ਫਿਰ।
ਚਲੋ।
ਇੰਨਾ ਟਾਈਮ ਉਹ ਤਿੰਨ ਦੋ ਇੱਕ ਤੇ ਉਸੇ ਵੇਲੇ ਆ ਜੀ ਨਾ, ਤਤੀ ਤਤੀ ਮੂੰਹ 'ਚ ਪਾ ਦੀ।
ਪੇਮੈਂਟ ਨਹੀਂ ਆਈ ਹਜੇ।
ਠੀਕ ਠਾਕ।
ਕੋਈ ਅਸੀਂ ਵੀ ਇੱਕ ਦਿਨ ਬੈਠੇ ਸੀ। ਲਾ।
ਉਹ ਲੱਗਦਾ ਲਵਲੀ ਆਈ ਗਿਆ ਵਾ ਤੇ।
ਆਹੋ ਤਾਈ ਜੀ, ਆ ਜਾਓ ਫਿਰ ਤੁਸੀਂ ਵੀ।
ਚੱਲ ਪੁੱਤ, ਆ ਗਈ ਮੈਂ।
ਕੀ ਆ?
ਸੋਚਣਾ।
ਹੁਣ ਵੇਖੋ ਵੀ ਜੇ ਤੇ ਤੁਹਾਡੇ ਮੰਮੀ ਡੈਡੀ ਹੁੰਦੇ, ਅਸੀਂ ਉਹਨਾਂ ਨਾਲ ਸਲਾਹ ਕਰਨੀ ਸੀ। ਹੁਣ ਹੈ ਤੇ ਘਰ ਦੇ ਵਿੱਚ ਬਿਜੀ ਆ ਉਹ ਵੀ, ਅਸੀਂ ਨੀ ਕਿਸੇ ਦੇ ਪਿੰਡ ਦੇ। ਓ ਨੋ ਨੋ।
ਪਿੰਡ ਦੀ ਵੋਟ ਬਣੀ ਉਹਨਾਂ ਦੀ, ਪਿੰਡ ਦੀ ਵੋਟ ਬਣੀ ਉਹਨਾਂ ਦੀ। ਓ ਨੋ, ਕਿੱਧਰ ਨੂੰ ਚਾਹੀਦੀ?
ਚਲੋ।
ਗੱਡੀ ਕਹਿਣ ਚੱਲ ਜਾਂਦੀ, ਗੱਡੀ ਪਟਰੀ ਤੋਂ ਥੱਲੇ ਉਤਰ ਜਾਂਦੀ।
ਘਰ ਦੇ ਵਿੱਚ ਵੀਰ ਜੀ ਚਾਹੇ ਬਿਜੀ ਆ ਤੇ ਚਾਹੇ ਤੁਸੀਂ ਆ। ਕੀ ਕਰਦੇ ਹੋ ਯਾਰ? ਨਹੀਂ।
ਨਹੀਂ ਨਾ ਗਾਂਵ ਚੋਂ ਬਾਹਰ ਕੱਢ
ਹਾਂ।
ਮੇਰੀ ਗਲਤੀ ਭਾਈ, ਗਾਂਵ ਚ ਬੀਜੀ ਰਹਿ ਰਹੇ ਨੇ, ਮੇਰੀ ਗਲਤੀ ਵੀ ਕੋਈ ਨਹੀਂ।
ਬੀਜੀ ਨਾ ਕਹਿ, ਹੋਰ ਕੋ ਕਹਿ ਹੁਣ।
ਕੀ ਕਵਾਂ, ਬੀਬੀ ਕਹਦਾ?
ਮਾਸੀ ਜੀ ਕਹਿ ਦੋ। ਹਾਂ।
ਚਾਹੇ ਤੇ ਵੀਰ ਜੀ ਘਰ ਦੇ ਵਿੱਚ ਤੁਸੀਂ ਆ। ਨਹੀਂ ਨਹੀਂ ਵੀ ਆਉਣਾ ਸੀ ਵੀਰ ਜੀ, ਬਸ ਇਦਾਂ ਟਾਈਮ ਜਿਹਾ ਨਹੀਂ ਲੱਗਾ। ਸਹੀ ਗੱਲ ਨਹੀਂ ਆ। ਹਾਏ ਰੱਬਾ, ਕੀ ਕਰਦੇ ਆ ਵੀ ਅਸੀਂ ਦੱਸ ਕੀ ਹੋਣਾ ਵਾ। ਕੋਈ ਗੱਲ ਨਹੀਂ ਵੀਰ ਜੀ, ਆਵਾਂਗੇ ਆਪਾਂ।
ਯਾਰ, ਕੱਪ ਕਿੱਦਾਂ ਨੂੰ ਫੜਿਆ ਤੂੰ?
ਯਾਰ, ਮੇਰਾ ਸੀਨ ਆਉਣਾ, ਮੇਰਾ ਸੀਨ ਆਉਣਾ। ਠੀਕ ਹੋਈ, ਕੱਟੀ ਹੋਈ ਗਈ ਛੱਤੀ ਕੋਈ ਯਾਦ ਆ ਰਹੀ ਆ।
ਇੱਕ ਮਿੰਟ।
ਹੋਏ ਨਾ, ਹੋਏ ਨਾ, ਹੋਏ ਨਾ।
ਕੋਈ ਗੱਲ ਨਹੀਂ ਵੀਰ ਜੀ, ਅਸੀਂ ਆਵਾਂਗੇ ਪਿੰਡ ਵੀ ਕਿਸੇ ਦਿਨ ਟਾਈਮ।
ਕੱਟ ਲਾ ਪਹਿਲਾਂ ਹੁਣ ਇੱਥੇ।
ਲਵਲੀ।
ਹਾਂਜੀ।
ਰਜਿੰਦਰ ਹੁਣੀ ਕਿੱਥੇ ਗਏ ਆ?
ਪੁੱਤ, ਪੇਪਰ ਆ ਉਹਦੇ।
ਅੱਛਾ ਅੱਛਾ, ਠੀਕ ਆ।
ਉਹਦੀ ਤੇ
ਲਵਲੀ, ਪ੍ਰਾਹੁਣਾ ਕੌਣ ਆ?
ਇਹ ਰੁਪਿੰਦਰ ਦੀ ਮਾਸੀ ਦਾ ਮੁੰਡਾ ਵਾ। ਆਹੋ।
ਗੱਲ ਮੈਨੂੰ ਹੋਰ ਦੱਸ ਆ ਗਿਆ ਜੀ। ਲਵਲੀ ਜਿਹੜਾ ਲਵਲੀ।
ਸਾਹਿਬ ਦੇ ਮੂਡ ਚ।
ਯਾਰ ਮੂਡ ਜੀ, ਯਾਰ ਮੈਂ ਤਾਂ ਯਾਰ ਮੂਡ ਜੀ ਮੇਰਾ ਮੂਡ ਤਾਂ ਲਵਲੀ ਖਰਾਬ ਕਰਤਾ।
ਆਪਣੇ ਬੁਰਸ਼ ਨਹੀਂ ਗਿਆ।
ਮੈਂ ਤੁਹਾਡੇ ਦੰਦ ਖੱਟੇ ਕਰ ਦੇਣੇ ਸਾਹਿਬ। ਨਹੀਂ ਨਹੀਂ, ਪੁੱਛਣਾ।
ਲਵਲੀ, ਇਹ ਮੁੰਡਾ ਕੌਣ? ਮੈਂ ਪਛਾਣਿਆ ਨਹੀਂ।
ਯਾਰ
ਕੋਈ ਨਹੀਂ, ਹੋਏ ਨਾ, ਹੋਏ ਨਾ, ਦੁਬਾਰਾ।
ਲਵਲੀ, ਇਹ ਮੁੰਡਾ ਕੌਣ? ਮੈਂ ਪਛਾਣਿਆ ਯਾਰ ਇਦਾਂ ਨਾ ਕਰ।
ਨਹੀਂ ਫੇਰ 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 ਫੇਰ।
ਹਾਂ, ਠੀਕ ਠਾਕ?
ਹਾਂਜੀ, ਵਧੀਆ, ਠੀਕ ਜੀ।
ਦਾਦੀ ਦਾ ਕੀ ਹਾਲ ਆ?
ਪੁੱਤ, ਹੋਰ ਪਿੰਡ ਸਭ ਠੀਕ ਠਾਕ ਆ?
ਹਾਂਜੀ, ਵਧੀਆ, ਪਿੰਡ ਠੀਕ ਜੀ ਸਾਰੇ।
ਤੇ ਮੰਮੀ ਡੈਡੀ ਨੂੰ ਲੈਂਦਾ ਨਾਲ।
ਮੰਮੀ ਜੀ ਹੈ।
ਨਹੀਂ, ਪਰ ਮੈਂ
ਨਹੀਂ ਨਹੀਂ, ਇਹ- ਇਹਨਾਂ ਨੂੰ ਨਹੀਂ ਨਾ ਪਤਾ।
ਇਦਾਂ ਦੀ ਗੱਲਬਾਤ ਹੁੰਦੀ ਨਾ ਤੇ ਅਸੀਂ ਲੱਤ ਲਾਉਣੀ ਨਹੀਂ।
ਠੀਕ ਆ।
ਆਹ।
ਬਾਕੀ ਚਲੋ ਕੋਈ ਨਹੀਂ ਆ, ਬਾਕੀ ਚਲੋ ਗੱਲ ਕੋਈ ਨਹੀਂ ਆ ਤਾਈ ਜੀ, ਸਾਰੀ ਗੱਲਬਾਤ ਆਪਾਂ ਉਧਰ ਵੀ ਕਰਕੇ ਨਾ।
ਕਰ ਲਈ ਇੱਕ ਵਾਰ ਤੇ ਫੇਰ ਵਾ।
ਕਿਹਾ ਤਾਂ ਮੈਂ ਹੈਗਾ ਤੇਰੇ ਹੁੰਦਿਆਂ, ਤੇ ਉਹ ਕਹਿੰਦਾ ਤਾਇਆ ਜੀ ਤੁਸੀਂ ਫਿਕਰ ਨਾ ਕਰੋ।
ਦੋ ਇੱਕ।
ਚਲੋ।
ਦੋ ਇੱਕ।
ਰਮਨ, ਤੇਰੇ ਹੁੰਦਿਆਂ ਮੈਂ ਕਿਹਾ ਤਾਂ ਹੈਗਾ ਸੀ।
ਇੱਕ।
ਕੀ ਗੱਲ ਭਾਜੀ?
ਇੱਕ ਦੋ ਇੱਕ ਦੋ ਇੱਕ।
ਖਲੋ ਜਾ।
ਅਸੀਂ ਤੇ
ਇੱਕ।
ਬਾਕੀ ਮੁਖਤਿਆਰ ਸਿੰਘ, ਇਹ ਮੈਂ ਗੱਲ ਕਹਿਤੀ ਉਹਨੂੰ।
ਹੂੰ।
ਕਿਉਂ ਹੱਸ ਗਿਆ ਮੁਖਤਾਰ? ਬਾਕੀ ਉਹਨੂੰ ਮੈਂ ਦੱਸਦਾ ਸੀ ਵੀ ਇਹ ਲਵਲੀ ਮੁਖਤਾਰ, ਮੈਂ ਦੱਸਦਾ ਸੀ ਉਹਨੂੰ ਵੀ ਅਸੀਂ ਦੇ ਲੈ ਨਹੀਂ ਸਕਦੇ ਕੁਛ ਵੀ।
ਹੂੰ। ਹਾਂਜੀ।
ਵੀਰ ਜੀ, ਮੁੰਡਾ ਤੇ ਭਲਾ ਮਾਨਸ ਹੀ।
ਫਰਜ਼ੀ ਉਹਨਾਂ ਨੂੰ ਕਹਿਣ ਦਾ।
ਹੂੰ।
ਠੀਕ ਹੈ ਕਿ ਨਹੀਂ? ਹੁਣ ਲਵਲੀ ਤੇ ਬਾਕੀ ਸੁ- ਸੁੱਟੀ ਅਸੀਂ ਸੌਰੀ
ਦੋ ਇੱਕ ਦੋ ਇੱਕ।
ਵੀਰ ਜੀ,
ਹੁਣ ਅਸੀਂ ਪੁੱਛ ਪੁੱਛਗਿੱਛ ਕਰਾਂਗੇ ਤੇ ਲਵਲੀ ਨੂੰ ਕੱਲ ਨੂੰ ਪਤਾ ਲੱਗ ਗਿਆ ਤੇ ਫਿਰ ਉਹ ਕੀ
ਦੋ ਇੱਕ।
ਫਿਰ ਉਹਦੇ ਦਿਲ ਤੇ ਕੀ ਬੀਤੇਗੀ?
ਇਹੋ ਗੱਲ ਤੇ ਵੀਰ ਜੀ ਮੈਂ ਸੋਚਦੀ ਆ ਨਾ ਵੀ ਕਦੋਂ ਬੱਸ ਆਊ ਤੇ ਕਦੋਂ ਜਾਵਾਂਗੇ।
ਹੂੰ, ਨਹੀਂ ਨਹੀਂ ਹੋਰ ਕੀ ਆ।
ਦੋ ਇੱਕ।
ਉਹ ਨਾ ਆਪਣਾ ਮੁਖਤਾਰ ਸਿੰਘ ਜੀ, ਮੁੰਡਾ ਆਇਆ ਸੀ ਘਰ ਤੇ, ਕਿਉਂ
ਫਤਿਹ।
ਚੱਲ ਆ ਜਾਇਆ ਕਰੂਗੀ ਗੱਡੀ ਤੇ।
ਆ ਜਾਇਆ ਕਰੋ।
ਸਾਨੂੰ ਤੇ ਇੰਨਾ ਹੀ ਬੜਾ ਵਾ।
ਦੋ ਇੱਕ।
ਆਪ ਤੁਸੀਂ ਪੈਸੇ ਦੀ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ।
ਭੈਣ ਭਰਾ ਬਣਾ ਲਈ।
ਦੋ ਇੱਕ। ਤੁਸੀਂ ਕਹਿ ਦੇਣ ਵੀ ਕਾਹਦਾ ਓਲਾ ਰੱਖਿਆ? ਉਹ ਰੱਖਿਆ ਜੀ ਡੈਡੀ ਜੀ ਤੁਹਾਡੇ ਤੋਂ ਓਲਾ ਹੀ ਆ, ਅਸੀਂ ਦੂਜੀ ਵੀ ਸੌਖੇ ਘਰ ਚਲ ਜੂਗੀ।
ਬਿਲਕੁਲ।
ਹਾਂ।
ਕਰਨਾ ਚਾਹੀਦਾ ਵਾ।
ਹੂੰ।
ਤੁਸੀਂ ਜੋਣੇ ਇਹ
ਜੂਨੇ ਮੋੜ।